ਤੋ ਸਤਿ ਸ਼੍ਰੀ ਅਕਾਲ। ਆ ਸਾਹਮਣੇ ਇੱਕ ਸਾਈਲੋ ਬਣ ਰਿਹਾ ਤੇ ਰੋਡ ਹੈ। ਆਹ ਰੋਡ ਜਾਂਦਾ ਮਿੱਤਰੋ ਮਿੱਡੂ ਖੇੜਾ ਵਾਇਆ ਸੀਤੋ ਗੁੰਨੋ ਤੇ ਖੁੱਬਣ ਹੋ ਕੇ ਅਬੋਹਰ ਨੂੰ, ਅਬੋਹਰ ਡੱਬਵਾਲੀ ਰੋਡ ਹੈ ਮਿੱਤਰੋ। ਤੇ ਜਿਹੜੇ ਹਿਸਾਬ ਨਾਲ ਪੰਜਾਬ ਦੀ ਧਰਤੀ ਤੇ ਸਾਈਲੋ ਬਣ ਰਹੇ ਆ, ਜਦੋਂ ਪਸ- ਆਪਣਾ ਦਿੱਲੀ ਵਿਖੇ ਕਿਸਾਨ ਅੰਦੋਲਨ ਚੱਲਦਾ ਸੀ ਨਾ, ਤੇ ਅੰਦੋਲਨ ਤੋਂ ਬਾਅਦ ਦੋ ਹਜ਼ਾਰ ਬਾਈ ਦੇ ਵਿੱਚ ਬਹੁਤ ਸਾਰੇ ਕਿਸਾਨ ਮੋਗੇ ਕੋਲ ਜਿਹੜਾ ਸਾਈਲੋ ਬਣਿਆ ਹੋਇਆ ਅਡਾਨੀ ਅੰਬਾਨੀਆਂ ਦਾ, ਉੱਥੇ ਕਣਕ ਲੈ ਗਏ ਤੇ ਆਹ ਲੋਕਾਂ ਨੇ ਉਹਨਾਂ ਨੂੰ ਗਾਲ ਵਾਹੀ ਤੇ ਪੁੱਛੋ ਹੀ ਨਾ। ਪਰ ਯਾਰ ਜਦੋਂ ਆਹ ਵੇਖੋ, ਆਹ ਜ਼ਮੀਨ ਹੈ, ਜਦੋਂ ਬੰਦੇ ਕੋਲੇ ਵਾਹਣ ਹੀ ਨਾ ਹੋਵੇ, ਆ ਭੱਠਾ ਲੱਗਿਆ ਹੋਇਆ, ਤਾਂ ਉਹ ਬੰਦੇ ਨੂੰ ਸਪੇਸ, ਉਸ ਬੰਦੇ ਨੂੰ ਥਾਂ ਤਾਂ ਚਾਹੀਦੀ ਹੈ ਨਾ। ਪਰ ਮਿੱਤਰੋ, ਜਿਵੇਂ ਮੈਨ ਮੇਡ ਹੜ੍ਹ ਲਿਆਂਦੇ ਗਏ ਹੈ ਪੰਜਾਬ ਦੀ ਧਰਤੀ ਤੇ, ਇਹ ਹੜ੍ਹ ਕੁਦਰਤੀ ਨਹੀਂ। ਮੁੱਖ ਮੰਤਰੀ ਵਰਗੇ ਤਾਂ ਐਵੇਂ ਤੈਨੂੰ ਪਤਾ ਬਣੇ ਸਰੀਰ 'ਚ ਇਹ ਕਹਿ ਜਾਂਦੇ ਐ ਕਿ ਬਈ ਤੁਹਾਨੂੰ ਮੁਰਗੀਆਂ ਦੇ, ਮੁਰਗੀਆਂ ਦੇ ਆਂਡਿਆਂ ਦੇ, ਬੱਕਰੀਆਂ ਦੇ, ਪਠੋਰਿਆਂ ਦੇ, ਲੇਲਿਆਂ ਦਾ ਮੈਂ ਦੇਊਂਗਾ ਤੁਹਾਨੂੰ ਮੁਆਵਜ਼ਾ, ਪਰ ਉਹ ਬੰਦੇ ਦੇ ਪੱਲੇ ਕੱਖ ਵੀ ਨਹੀਂ ਮਿੱਤਰੋ। ਕੱਲ੍ਹ ਬਿਆਸ ਵਿਖੇ ਜਦੋਂ ਪੱਤਰਕਾਰਾਂ ਨੇ ਘੇਰ ਲਿਆ ਨਾ ਕਿ ਤੁਹਾਡੀ ਵੀਡੀਓ ਵਾਇਰਲ ਹੋ ਰਹੀ ਹੈ, ਤਾਂ ਉਹਨੂੰ ਇੱਕ ਨਿੱਜੀ ਚੈਨਲ ਦਾ ਨਾਂ ਲੈ ਕੇ ਕਹਿੰਦੇ ਤੁਸੀਂ ਉਸ ਚੈਨਲ ਤੋਂ ਤਾਂ ਤੁਸੀਂ ਸੁਖਬੀਰ ਸਿੰਘ ਬਾਦਲ ਨੂੰ ਪੁੱਛ ਲਓ। ਉਹ ਭਾਈ ਸਾਹਿਬ, ਤੂੰ ਦੋ ਹਜ਼ਾਰ ਤੇਈ ਦੇ ਵਿੱਚ ਗੱਲ ਕਰਕੇ ਗਿਆ ਤਾਂ ਲੋਕ ਪੁੱਛ ਰਹੇ ਐ, ਤਾਂ ਸੈਲੋ ਬਣ ਰਹੇ ਆ ਮਿੱਤਰੋ। ਪੰਜਾਬ ਸਰਕਾਰ ਕੋਲੇ ਨਾ ਤਾਂ ਪੈਸਾ ਹੈ ਤੇ ਨਾ ਕਿਸਾਨਾਂ ਦੀ ਫਸਲ ਰੱਖਣ ਵਾਸਤੇ ਥਾਂ ਹੈ, ਤੇ ਆਹ ਸੈਲੋ ਬਣ ਰਹੇ ਆ ਮਿੱਤਰੋ। ਜਦੋਂ ਇਹ ਬਣ ਗਏ, ਹੁਣ ਮੇਰੇ ਵਰਗਾ ਆਖੂ ਆਪਾਂ ਕੀ ਲੈਣਾ ਬਾਈ, ਬਣੀ ਜਾਣ ਦੇ। ਜਦੋਂ ਇਹ ਬਣ ਕੇ ਮਿੱਤਰੋ ਚੱਲ ਪਏ ਨਾ, ਤੇ ਆਪਾਂ ਨੂੰ ਆਦਤ ਬਣ ਜਾਣੀ ਹੈ। ਜਿਵੇਂ ਬੈਂਕਾਂ ਨੇ ਆ ਕੇ ਲਿਮਟਾਂ ਦਿੱਤੀਆਂ, ਕਰਜ਼ੇ ਦਿੱਤੇ, ਤਾਂ ਹਰ ਇੱਕ ਮੇਰੇ ਤੇਰੇ ਵਰਗੇ ਸਿਰ, ਹਰ ਇੱਕ ਸਿਰ ਪੰਜ ਤੋਂ ਸੱਤ ਦਸ ਲੱਖ ਰੁਪਈਆ ਲਿਮਟਾਂ ਦਾ। ਅਗਲਾ ਵਿਆਜ ਭਰੀ ਜਾਂਦਾ ਤੇ ਉਹ ਲਿਮਟ ਦੀ ਲਿਮਟ ਖੜੀ ਰਹਿੰਦੀ ਹੈ। ਉਵੇਂ ਆ ਸੈਲੋ ਮਿੱਤਰੋ, ਇਹਨਾਂ ਨੇ ਤੁਹਾਡੀਆਂ ਦਾਣਾ ਮੰਡੀਆਂ ਖਤਮ ਕਰ ਦੇਣੀਆਂ। ਜਦੋਂ ਤੁਹਾਡੀਆਂ ਦਾਣਾ ਮੰਡੀਆਂ ਮਿੱਤਰੋ ਖਤਮ, ਜਦੋਂ ਮਿੱਤਰੋ ਦਾਣਾ ਮੰਡੀਆਂ ਖਤਮ ਹੋ ਗਈਆਂ, ਸੈਲੋ ਚੱਲ ਪਏ, ਤਾਂ ਫੇਰ ਇਹਨਾਂ ਨੇ ਰੇਟ ਆਪਦੀ ਮਰਜ਼ੀ ਵਾਲਾ ਦੇਣਾ। ਜਿਵੇਂ ਬੈਂਕ ਵਾਲੇ ਹੁਣ ਅਗਲਾ ਪਤਾ ਹੀ ਕਹਿੰਦਾ ਯਾਰ ਸਾਨੂੰ ਇੱਕ ਵਾਰੀ ਗੱਡੀ ਕੱਢ ਦੇ, ਤੇ ਅਗਲਾ ਕਹਿੰਦਾ ਬਾਈ ਜੀ ਆਪਾਂ ਇਕੱਲਾ ਵਿਆਜ ਭਰਦੇ ਆ। ਇਹ ਨਹੀਂ ਵੇਖਦਾ ਕਿ ਉਹ ਇੱਕ ਰੁਪਈਆ ਲਗਾ ਰਿਹਾ, ਦੋ ਲਗਾ ਰਿਹਾ, ਪੰਜ ਲਗਾ ਰਿਹਾ ਕਿ ਡੇਢ ਲਗਾ ਰਿਹਾ। ਉਵੇਂ ਆ ਸੈਲੋ ਮਿੱਤਰੋ ਤੁਹਾਡੇ ਜੋੜਾਂ 'ਚ ਬਹਿ ਜਾਣੇ ਆ, ਤੇ ਨਾ ਤਾਂ ਯੂਨੀਅਨਾਂ ਦੇ ਪਿੱਛੇ ਲੋਕ ਲੱਗਦੇ ਐ, ਨਾ ਲੋਕ ਇਕੱਠੇ ਹੁੰਦੇ ਆ, ਕਿਉਂਕਿ ਆ ਜ਼ਮੀਨਾਂ ਨੂੰ ਵੇਚਣ ਵਾਲਾ ਵੀ ਕਿਸਾਨ ਹੀ ਹੈ ਨਾ। ਕਿਸੇ ਕਿਸਾਨ ਨੇ ਹੀ ਜ਼ਮੀਨ ਵੇਚੀ ਹੈ ਤਾਂ ਫੇਰ ਇਹ ਸੈਲੋ ਮਿੱਤਰੋ ਲੱਗ ਰਿਹਾ। ਆ ਇਸ ਪਾਸੇ ਡੱਬਵਾਲੀ ਹੈ ਤੇ ਆ ਦੂਜੇ ਪਾਸੇ ਹੈਗਾ ਮਿੱਤਰੋ ਸੀਤੋ ਗੁੰਨੋ ਮਿੱਡੂ ਖੇੜੇ ਵਾਲਾ ਹੀ ਸੜਕ, ਡੱਬਵਾਲੀ ਤੋਂ ਅਬੋਹਰ ਰੋਡ ਦੇ ਉੱਪਰ ਇਹ ਸੈਲੋ ਲੱਗ ਰਿਹਾ। ਮੇਰੇ ਭਰਾ ਸ਼ੇਅਰ ਕਰੋ ਤੇ ਅਲਰਟ ਰਹੋ, ਆਪਣੀਆਂ ਮੰਡੀਆਂ ਬਚਾਓ।